Brar pinda wale ਵੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਸਮੇਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਜੋ ਤਸਵੀਰਾਂ ਬਾਘਾ ਪੁਰਾਣਾ ਦੇ ਮੇਨ ਚੌਂਕ ਦੀਆਂ ਤਸਵੀਰਾਂ ਹਨ। ਦੁਕਾਨਦਾਰਾਂ ਵੱਲੋਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਕਿਸਾਨਾਂ ਦੇ ਬੰਦ ਦੇ ਕਾਲ ਨੂੰ ਲੈ ਕੇ ਸਮਰਥਨ ਕੀਤਾ ਗਿਆ ਅਤੇ ਪੂਰਨ ਤੌਰ ਤੇ ਬਾਜ਼ਾਰ ਨੂੰ ਬੰਦ ਰੱਖਿਆ ਗਿਆ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਜਿਹੜਾ ਅੱਜ ਦਾ ਸੱਦਾ ਸੀ ਪੰਜਾਬ ਬੰਦ ਦਾ, ਤਾਂ ਬਹੁਤ ਦਿਨਾਂ ਤੋਂ ਲਗਾਤਾਰ ਇਹ ਬੇਨਤੀਆਂ ਕਿਸਾਨ ਕਮੇਟੀਆਂ ਵੱਲੋਂ ਕੀਤੀਆਂ ਜਾ ਰਹੀਆਂ ਸੀ ਤੇ ਇਹਨੂੰ ਸਫਲ ਬਣਾਇਆ ਸਾਡੇ ਦੁਕਾਨਦਾਰ ਵੀਰਾਂ ਨੇ, ਸਾਰੇ ਵਰਗਾਂ ਨੇ ਰਲ ਮਿਲ ਕੇ। ਅੱਜ ਬੁੱਕਣ ਵਾਲੇ ਤੋਂ ਸਿੰਘਾਂ ਇੱਥੋਂ ਬਾਘੇ ਪੁਰਾਣੇ ਤੱਕ ਆਏ ਐ। ਸਾਰੀਆਂ ਦੁਕਾਨਾਂ ਤਕਰੀਬਨ ਬੰਦ ਸੀ, ਰੋਡ ਸਾਰੇ ਬਿਲਕੁਲ, ਸਾਰੀਆਂ ਯੂਨੀਅਨਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈ। ਇਸ ਬੰਦ ਦੇ ਸੱਦੇ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਮੈਂ ਵਧਾਈ ਦੇਣਾ ਚਾਹੁੰਦੀ ਹਾਂ ਜਿਹੜੀਆਂ ਦੋ ਫੋਰਮਾਂ ਤੋਂ ਪਿਛਲੇ 10.5 ਮਹੀਨੇ ਤੋਂ ਲੜ ਰਹੀਆਂ ਸਾਡੀਆਂ ਜਥੇਬੰਦੀਆਂ। ਵੀਰੋ, ਆਪਾਂ ਇਸ ਗੱਲ ਬਹੁਤ ਜ਼ਿਆਦਾ ਮਾਈਕ ਤੇ ਕਰਦੇ ਆਂ ਕਿ ਪਿੰਡਾਂ 'ਚੋਂ ਲੋਕ ਨਹੀਂ ਉੱਠਦੇ, ਤੇ ਜੇ ਅਸੀਂ ਦੇਖੀਏ ਕਿ 10.5 ਮਹੀਨੇ ਤੋਂ ਜਿਹੜੇ ਦੋ ਫੋਰਮ ਤੇ ਉਹਨਾਂ ਦੇ ਨਾਲ ਹੋਰ ਜਿਹੜੀਆਂ ਜਥੇਬੰਦੀਆਂ 10.5 ਮਹੀਨੇ ਤੋਂ ਲਗਾਤਾਰ ਲੜ ਰਹੇ ਐ, ਕੀ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਕਿ ਸਾਡੇ ਪਿੱਛੇ ਕੋਈ ਆਉਂਦਾ ਕਿ ਨਹੀਂ? ਉਹਨਾਂ ਨੇ ਪੂਰਾ ਸਟੈਂਡ ਲੈ ਕੇ ਭੁੱਖ ਹੜਤਾਲ ਤੇ ਅੱਗੇ ਵੀ ਬਹਿ ਜਾਂਦਾ ਸੀ। ਇਹ ਤਾਂ ਰੋਜ਼ ਦਾ ਹੀ ਕੰਮ ਹੈ, ਜਾਂ ਛੋਟੀ ਸੋਚ ਵਾਲੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਕਿਸਾਨਾਂ ਦਾ ਤਾਂ ਨਿੱਤ ਦਾ ਕੰਮ ਹੋ ਗਿਆ, ਇਹ ਤਾਂ ਰੋਜ਼ ਹੀ ਧਰਨੇ ਲਾ ਲੈਂਦੇ ਆ। ਤੇ ਵੀਰੋ, ਤੇ ਪਿੰਡਾਂ ਦੇ ਵਿੱਚ ਵੰਡੀਆਂ ਪਾਉਂਦੇ ਆ, ਆਹ ਅਕਾਲੀ ਆ, ਕਾਂਗਰਸੀ ਆ, ਝਾੜੂ ਵਾਲਾ। ਤੇ ਵੀਰੋ, ਅਸੀਂ ਵੀ ਅੱਖਾਂ ਮੀਚ ਕੇ ਇਹਨਾਂ ਜੋਤਾਂ ਦਾ ਤਨਦੇਹੀ ਦੇ ਨਾਲ ਸਾਥ ਦਿੰਦੇ ਆ। ਅਸੀਂ ਜੇ ਸਾਡੇ ਲੀਡਰਾਂ ਨੇ ਚੱਲਦੇ 3 ਸਾਲ ਦੇ ਘੋਲ ਦੇ ਵਿੱਚ, ਬਹੁਤ ਬਹੁਤ ਲੋਕ ਚੰਗੇ ਨਹੀਂ ਹੁੰਦੇ, ਬਹੁਤ ਮਾੜੇ ਨਹੀਂ ਹੁੰਦੇ, ਪਰ ਆਪਾਂ ਜਿਹੜੇ ਆਪਾਂ ਨੂੰ 75 ਸਾਲਾਂ ਤੋਂ ਲੁੱਟ ਰਹੇ ਆ, ਉਹਨਾਂ ਦੀ ਗੱਲ ਨਹੀਂ ਕਰਦੇ। ਜਦੋਂ ਉਹ ਪਾਰਟੀਆਂ ਬਦਲਦੇ ਆ ਜਾਂ ਜਿਹੜੀਆਂ ਉਹ ਜੋਤਾਂ ਸਾਨੂੰ ਚਿੰਬੜੀਆਂ, ਅਸੀਂ ਉਹਨਾਂ ਦੀ ਕਦੇ ਗੱਲ ਨਹੀਂ ਕੀਤੀ। ਆਪਾਂ ਆਪਦੇ ਕਿਸਾਨਾਂ ਨੂੰ ਬਹੁਤ ਛੇਤੀ ਕਹਿ ਦਿੰਦੇ ਆ, ਇਹ ਮਾੜਾ ਏ, ਇਹਨੇ ਖਾ ਲਿਆ, ਇਹ ਆਏਂ ਐ। ਸਾਡੀ ਤਰਾਸਦੀ ਹੈ ਇਹ। ਪਰ ਵੀਰੋ, ਮੈਂ ਫੇਰ ਵੀ ਤੁਹਾਨੂੰ ਕਹਿੰਨੀ ਐ ਕਿ ਗੰਗੂ ਦੀ ਔਲਾਦ ਹਜੇ ਵੀ ਪਿੰਡਾਂ ਦੇ ਵਿੱਚ ਬੈਠੀ ਆ, ਮੇਰੇ ਆਪਦੇ ਪਿੰਡ 'ਚ ਵੀ ਬਥੇਰੇ ਬੈਠੇ ਆ। ਜੇ ਛੋਟੇ ਪੱਧਰ ਤੇ ਆਈਏ ਤਾਂ ਜਿਹੜੇ ਹਜੇ ਵੀ ਪਿੰਡਾਂ ਦੇ ਵਿੱਚ ਇਹਨਾਂ ਦੀਆਂ ਕੜਛੀਆਂ ਚਮਚੇ ਬੈਠੇ ਆ, ਜਾਂ ਜਿਹੜੇ ਸਰਪੰਚਾਂ ਨੂੰ ਆਪਾਂ ਆ ਪਿੱਛੇ ਹੀ ਹਜੇ 5-4 ਮਹੀਨੇ ਪਹਿਲੇ ਬਣਾ ਕੇ ਹਟੇ ਆ। ਜੇ ਆਪਾਂ ਆਪਦੇ ਪਿੰਡਾਂ 'ਚ ਨਿਗਾਹ ਮਾਰੀਏ ਕਿਤੇ ਕਿੰਨੇ ਕੁ ਮੈਂਬਰ ਸਰਪੰਚ ਹੈ ਜਿਨ੍ਹਾਂ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ।